ਲੋ ਜੀ, ਮੌਕੇ ਤੇ ਆਪਾਂ ਪਿੰਡ ਕੜੈਲ ਘੱਗਰ ਦਰਿਆ ਦੇ ਉੱਤੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਪਿਛਲੇ ਕੁਝ ਦਿਨਾਂ ਦੇ ਨਾ, ਮਤਲਬ ਪਟਿਆਲੇ ਏਰੀਏ ਦੇ ਅੰਦਰ ਪਿੱਛੇ ਮਤਲਬ ਡੇਰਾਬੱਸੀ, ਪੰਚਕੂਲਾ ਸਾਈਡ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ ਹਿਮਾਚਲ 'ਚ, ਤੇ ਉਸ ਦਾ ਪਾਣੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਸਾਰਾ ਇਸੇ ਆਪਣੇ ਜਾਖਲ ਵਾਲੀ ਘੱਗਰ ਦਰਿਆ 'ਚ ਹੋ ਰਿਹਾ। ਤੇ ਪੰਜਾਬ ਸਰਕਾਰ ਦੁਆਰਾ ਪਹਿਲਾਂ ਉਰੇ ਬਹੁਤ ਵਧੀਆ ਪ੍ਰਬੰਧ ਵੀ ਕਰਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਥੈਲੇ ਵਗੈਰਾ ਲਾ ਕੇ ਘੱਗਰ ਦਰਿਆ ਤੇ, ਤੇ ਆਹ ਸਾਰਾ ਇੱਧਰੋਂ ਪੰਜਾਬ ਏਰੀਆ ਸਟਾਰਟ ਹੋ ਜਾਂਦਾ। ਥੋੜ੍ਹਾ ਜਿਹਾ ਤੁਸੀਂ ਉਹ ਸਫੇਦੇ ਦੇਖ ਸਕਦੇ ਹੋ, ਉਸ ਤੋਂ ਬਾਅਦ 'ਚ ਜਾ ਕੇ ਸਾਰਾ ਹਰਿਆਣਾ ਸਟਾਰਟ ਹੋ ਜਾਂਦਾ ਹੈ। ਮਤਲਬ ਪੰਜਾਬ ਸਰਕਾਰ ਦੀ ਹੱਦ ਉਰੇ ਤੱਕ ਹੈ ਘੱਗਰ ਦਰਿਆ ਦੀ, ਉਸ ਤੋਂ ਬਾਅਦ ਸਰਕਾਰ, ਮਤਲਬ ਹਰਿਆਣਾ ਸਰਕਾਰ ਦੀ ਹੈ। ਤੇ ਪੰਜਾਬ ਸਰਕਾਰ ਦੁਆਰਾ ਨਾ ਸਾਰੇ ਬੰਨ੍ਹ ਉੱਚੇ ਵੀ ਕਰੇ ਜਾ ਰਹੇ ਸੀ ਤੇ ਬਣਾਇਆ ਵੀ ਜਾ ਰਿਹਾ ਸੀ। ਹੁਣ ਪਿਛਲੇ ਇੱਕ ਦੋ ਦਿਨ ਪਹਿਲਾਂ ਤਾਂ ਘੱਗਰ ਦਰਿਆ 'ਚ ਪਾਣੀ ਸੀ, ਪਿਛਲੇ ਦਿਨ ਤੋਂ ਮਤਲਬ ਕੱਲ੍ਹ ਤੋਂ, ਪਰਸੋਂ ਰਾਤ ਤੋਂ ਘੱਗਰ ਦਰਿਆ ਦੇ ਵਿੱਚ ਪਾਣੀ ਵਧਣਾ ਹੋ ਗਿਆ ਸਟਾਰਟ। ਤੇ ਦੁਬਾਰਾ ਇਸੇ ਨੂੰ ਲੈਂਦੇ ਹੋਏ, ਸੂਚਿਤ ਕਰਦੇ ਹੋਏ ਵੀ ਆਹ ਦੇਖੋ, ਤੁਸੀਂ ਟਰਾਲੀਆਂ ਦੀ ਗਿਣਤੀ ਦੇਖ ਸਕਦੇ ਹੋ, ਇੱਦਾਂ ਹੀ ਮਿੱਟੀ ਦੇ ਬੰਨ੍ਹ ਦੁਬਾਰਾ ਲਾਏ ਜਾ ਰਹੇ ਆ ਵੀ ਕਿਉਂਕਿ ਤੁਹਾਨੂੰ ਪਤਾ ਬਰਸਾਤੀ ਮੌਸਮ ਹੈ, ਵੀ ਪਿੱਛੇ ਜੇ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਉਹ ਸਾਰਾ ਪਾਣੀ ਘੱਗਰ ਦਰਿਆ 'ਚ ਆਉਂਦਾ, ਜਿਹਦੇ ਕਰਕੇ ਵੀ ਉਰੇ ਨੁਕਸਾਨ ਨਾ ਹੋਵੇ। ਤੇ ਕੁਛ ਟਾਈਮ ਪਹਿਲਾਂ ਉਰੇ ਪੂਰਾ ਪ੍ਰਬੰਧ ਕਰਿਆ ਸੀ ਤੇ ਇਹ ਪਿਛਲੇ ਸਾਲ ਇਹੀ ਬੰਨ੍ਹ ਹੈ ਜਿਹੜਾ ਟੁੱਟਿਆ ਸੀ, ਇਹਦੇ ਕਰਕੇ ਹੀ ਆ ਸਾਰੇ ਕੜੈਲ ਪਿੰਡ ਦਾ ਨੁਕਸਾਨ ਹੋਇਆ ਸੀ। ਹੁਣ ਪਰ ਇਸ ਬੰਨ੍ਹ ਨੂੰ ਪੂਰਾ ਮਜ਼ਬੂਤ ਕਰ ਰੱਖਿਆ ਗੱਟੇ ਗੁੱਟੇ ਭਰ ਕੇ, ਤੇ ਹਲੇ ਵੀ ਕਈ ਜਗ੍ਹਾ ਤੇ ਜਿੱਥੇ ਮਿੱਟੀ ਘੱਟ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਟਰਾਲੀਆਂ ਦੁਆਰਾ ਨਾ ਉੱਥੇ ਮਿੱਟੀ ਲਾਈ ਜਾ ਰਹੀ ਹੈ। ਵੀ ਮਤਲਬ ਕਿ ਪਹਿਲਾਂ ਹੀ ਪ੍ਰਬੰਧ ਕੀਤਾ ਜਾ ਰਿਹਾ, ਕਿਸਾਨ ਦੁਆਰਾ ਲਾ ਲਓ, ਥੋੜ੍ਹਾ ਜਿਹਾ ਸਰਕਾਰ ਦੀ ਹੈਲਪ ਦੁਆਰਾ ਲਾ ਲਓ, ਵੀ ਆ ਪਿਛਲੇ ਸਾਲ ਇਸ ਏਰੀਏ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਉਰੇ 8-8, 10-10 ਫੁੱਟ ਪਾਣੀ ਚੱਲਦਾ ਸੀ। ਨੀਚੇ ਵੀ ਮੈਂ ਵੀਡੀਓ ਚਲਾ ਦੂੰਗਾ, ਉਹ ਸਾਹਮਣੇ ਤੁਸੀਂ 12 ਦਰਿਆ ਦੇਖ ਸਕਦੇ ਹੋ। ਉਸ 12, ਮਤਲਬ 12 ਪੁਲ ਕਹਿੰਦੇ ਆ ਇਹਨੂੰ ਜਾਖਲ ਦੇ, ਉੱਥੇ ਦੀ ਵੀ ਮੈਂ ਨੀਚੇ ਵੀਡੀਓ ਚਲਾਤੀ ਆ, ਦੇਖ ਲਓ। ਉਰੇ ਵੀ ਬਹੁਤ ਜ਼ਿਆਦਾ ਪਾਣੀ ਚੱਲਿਆ ਤੁਹਾਡੇ ਸਾਹਮਣੇ, ਤੇ ਇਸ ਏਰੀਏ 'ਚ ਸਾਰਾ 8 ਤੋਂ 10-10 ਫੁੱਟ ਪਾਣੀ ਸੀ। ਤੇ ਇਸ ਵਾਰ ਵੀ ਉਹ ਮਤਲਬ ਕਿ ਇਹ ਦਿਨਾਂ 'ਚ ਨਹੀਂ ਸੀ, ਮਤਲਬ ਪਿਛਲੇ 12 ਤੋਂ 15, 18 ਤਰੀਕ ਤੱਕ ਉਰੇ ਬਹੁਤ ਜ਼ਿਆਦਾ ਪਾਣੀ ਦਾ ਕਹਿਰ ਰਿਹਾ। ਇਸ ਵਾਰ ਬੇਸ਼ੱਕ ਪਾਣੀ ਤਾਂ ਨਹੀਂ ਆਇਆ, ਪਰ ਡਰ ਤਾਂ ਹਲੇ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਹੈ ਪਾਣੀ ਦਾ। ਇਸ ਕਰਕੇ ਆ ਬੰਨਾਂ ਦੀ ਦੇਖ ਲਓ, ਪੂਰਾ ਪ੍ਰਬੰਧ ਚੱਲ ਰਿਹਾ ਤੁਹਾਡੇ ਸਾਹਮਣੇ ਟਰਾਲੀਆਂ ਦੀ ਮਿੱਟੀ ਨਾਲ, ਵੀ ਆਉਣ ਵਾਲੇ ਟਾਈਮ 'ਚ ਅਗਰ ਪਾਣੀ ਆਉਂਦਾ ਤਾਂ ਪਹਿਲਾਂ ਹੀ ਸੰਭਾਲ ਲਈਏ। ਕਿਸੇ ਵੀ ਕਿਸਾਨ ਵੀਰ ਦਾ ਜਾਂ ਕਿਸੇ ਗਰੀਬ ਬੰਦੇ ਦਾ ਜਿਹਨੇ ਕਈ ਠੇਕੇ ਵਗੈਰਾ ਤੇ ਲੈ ਰੱਖੀ ਹੈ ਜਾਂ ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ ਸੀ ਇਸ ਕੜੈਲ ਪਿੰਡ 'ਚ, ਵੀ ਇਸ ਵਾਰ ਨੁਕਸਾਨ ਨਾ ਹੋਵੇ। ਬਾਕੀ ਮੇਰਾ ਤਾਂ ਇਹੀ ਕਹਿਣਾ ਸਾਰਿਆਂ ਨੂੰ, ਜਿੱਥੇ ਤੱਕ ਵੀਡੀਓ ਜਾ ਰਹੀ ਹੈ, ਅਗਰ ਕੋਈ ਘੱਗਰ ਦਰਿਆ ਦੇ ਲਵੇ ਰਹਿੰਦਾ, ਬੰਨ੍ਹ ਵਗੈਰਾ ਕੱਚੇ ਨੇ, ਤਾਂ ਉਹਨਾਂ ਨੂੰ ਮਜ਼ਬੂਤ ਕਰਨ 'ਚ ਹੀ ਫਾਇਦਾ ਹੈ, ਕਿਉਂਕਿ ਆਪਾਂ ਬਾਅਦ 'ਚ ਕਰਨ ਦਾ ਕੋਈ ਫਾਇਦਾ ਨਹੀਂ। ਬਾਅਦ 'ਚ ਉਹ ਰਹਿ ਜਾਂਦਾ ਵੀ ਹਾਲੇ ਹੀ ਆਪਾਂ ਥੋੜ੍ਹਾ ਜਿਹਾ ਟਾਈਮ ਲਾ ਕੇ ਇਹਨਾਂ ਨੂੰ ਵਧੀਆ ਕਰ ਲਈਏ ਤਾਂ ਚੰਗੇ ਰਵਾਂਗੇ। ਪਿਛਲੇ ਸਾਲ ਇਸ ਘੱਗਰ ਦਰਿਆ ਨੇ, ਤੁਸੀਂ ਆਪ ਜੱਜ ਕਰ ਸਕਦੇ ਹੋ, ਹਿਮਾਚਲ, ਉੱਤਰਾਖੰਡ ਏਰੀਏ ਤੋਂ ਲੈ ਕੇ ਹਰਿਆਣਾ, ਪੰਜਾਬ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਅੱਜ ਪੂਰਾ ਇੱਕ ਸਾਲ ਤੋਂ ਉੱਪਰ ਹੋ ਗਿਆ ਤੇ ਇਸ ਦਿਨਾਂ 'ਚ ਤਾਂ ਚਲੋ ਪਾਣੀ ਚਲਿਆ ਗਿਆ ਸੀ, ਇਸ ਵਾਰ ਨਹੀਂ ਆਇਆ, ਪਰ ਘੱਗਰ ਦਰਿਆ ਦੇ ਅੰਦਰ ਪਾਣੀ ਹੁਣ ਵੀ ਨਾ ਬਰਕਰਾਰ ਚੱਲ ਰਿਹਾ ਤੇ ਪਾਣੀ ਦਾ ਮਤਲਬ ਪੱਧਰ ਹੈ ਜਿਹੜਾ 6 ਤੋਂ 7 ਫੁੱਟਾ ਇੱਕ ਦੋ ਦਿਨ ਦੇ ਅੰਦਰ ਵੱਧ ਗਿਆ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿੰਨਾ ਜਿੰਨਾ ਤੱਕ ਪਹੁੰਚਾ ਦਿਓ ਵੀ ਜਿਹੜੇ ਘੱਗਰ ਦਰਿਆ ਲਵੇ ਰਹਿੰਦੇ ਨੇ, ਵੀ ਪਾਣੀ ਦਿਨ ਬ ਦਿਨ ਵੱਧ ਰਿਹਾ, ਵੀ ਜ਼ਿਆਦਾ ਨੁਕਸਾਨ ਨਾ ਹੋਵੇ ਕਿਸੇ ਦਾ ਵੀ। ਇਸ ਕਰਕੇ ਆਪਦੇ ਬੰਨ੍ਹ ਵਗੈਰਾ ਪਹਿਲਾਂ ਹੀ ਮਜ਼ਬੂਤ ਕਰੇ ਜਾਣ ਤਾਂ ਸਭ ਤੋਂ ਵਧੀਆ ਰਹਿਣਗੇ।